ਘਰ ਦੇ ਵਿੱਚ ਇੱਕ ਔਰਤ ਅਤੇ ਬੱਚੇ ਨੂੰ ਇਕੱਲਿਆਂ ਦੇਖ ਕੇ, ਮੌਕਾ ਵੇਖ ਕੇ ਕੁਝ ਮੁੰਡੇ ਕਾਂਡ ਕਰਨ ਦੇ ਲਈ ਆਏ ਸਨ, ਪਰ ਜਦੋਂ ਮੁਹੱਲੇ ਵਾਲੇ ਇਕੱਠੇ ਹੋ ਗਏ ਤਾਂ ਇਹਨਾਂ ਮੁੰਡਿਆਂ ਦੀ ਕਿਵੇਂ ਸ਼ਾਮਤ ਆਈ ਹੈ, ਤੁਸੀਂ ਇਹਨਾਂ ਤਸਵੀਰਾਂ ਦੇ ਵਿੱਚ ਵੇਖ ਸਕਦੇ ਹੋ। ਪੰਜਾਬ ਦੇ ਵਿੱਚ ਆਏ ਦਿਨ ਲੁੱਟ-ਖੋਹ ਦੀਆਂ ਵਾਰਦਾਤਾਂ ਲਗਾਤਾਰ ਵੱਧਦੀਆਂ ਜਾ ਰਹੀਆਂ ਨੇ ਤੇ ਅਜਿਹਾ ਹੀ ਮਾਮਲਾ ਤਰਨਤਾਰਨ ਤੋਂ ਸਾਹਮਣੇ ਆਇਆ ਹੈ, ਜਿੱਥੇ ਕਿ ਇੱਕ ਘਰ ਦੇ ਵਿੱਚ ਦਾਖਲ ਹੋ ਕੇ ਲੜਕੇ, ਜਿਸ ਦੀ ਕਿ ਉਮਰ ਮਹਿਜ ਚੌਦਾਂ ਸਾਲ ਦੇ ਕਰੀਬ ਹੈ, ਉਸ ਤੇ ਪਿਸਤੌਲ ਤਾਣ ਦਿੱਤੀ ਜਾਂਦੀ ਹੈ ਤੇ ਫਿਰ ਪੈਸਿਆਂ ਦੀ ਮੰਗ ਕੀਤੀ ਜਾਂਦੀ ਹੈ। ਹਲੇ ਲੁਟੇਰਿਆਂ ਦੇ ਵੱਲੋਂ ਪੈਸਿਆਂ ਦੀ ਮੰਗ ਕੀਤੀ ਹੀ ਜਾ ਰਹੀ ਸੀ ਕਿ ਇੰਨੇ ਨੂੰ ਮੁਹੱਲੇ ਦੇ ਕੁਝ ਲੋਕ ਜਿਹੜੇ ਹੈ ਘਰ ਦੇ ਵਿੱਚ ਦਾਖਲ ਹੋ ਗਏ ਤੇ ਉਹਨਾਂ ਨੇ ਇਹਨਾਂ ਲੁਟੇਰਿਆਂ ਨੂੰ ਕਾਬੂ ਕਰ ਲਿਆ। ਇੱਥੋਂ ਤੱਕ ਕਿ ਪੁਲਿਸ ਨੂੰ ਵੀ ਫੋਨ ਕਰਕੇ ਇਸ ਦੀ ਸੂਚਨਾ ਦਿੱਤੀ, ਜਿਸ ਤੋਂ ਬਾਅਦ ਪੁਲਿਸ ਅਧਿਕਾਰੀ ਮੌਕੇ ਤੇ ਪਹੁੰਚੇ, ਜਿਨ੍ਹਾਂ ਦੇ ਵੱਲੋਂ ਜਾਂਚ ਪੜਤਾਲ ਸ਼ੁਰੂ ਕਰ ਦਿੱਤੀ ਗਈ ਹੈ। ਇਹਨਾਂ ਤਸਵੀਰਾਂ ਦੇ ਵਿੱਚ ਤੁਸੀਂ ਵੇਖ ਕੇ ਅੰਦਾਜ਼ਾ ਲਗਾ ਸਕਦੇ ਹੋ ਕਿ ਕਿਵੇਂ ਘਰ ਦੇ ਵਿੱਚ ਦਾਖਲ ਹੋਏ ਹਥਿਆਰਬੰਦ ਇਹ ਲੁਟੇਰੇ ਲੁੱਟ ਦੀ ਵਾਰਦਾਤ ਨੂੰ ਅੰਜਾਮ ਦੇਣ ਦੇ ਲਈ ਆਏ ਸਨ, ਪਰ ਐਨ ਮੌਕੇ ਦੇ ਉੱਤੇ ਮੁਹੱਲੇ ਵਾਲੇ ਇਕੱਠੇ ਹੋ ਗਏ ਤੇ ਇਹਨਾਂ ਮੁਹੱਲੇ ਵਾਲਿਆਂ ਨੇ ਕਿਵੇਂ ਇਹਨਾਂ ਬਦਮਾਸ਼ਾਂ ਦੀ ਸ਼ਾਮਤ ਲਿਆਂਦੀ। ਹਾਲਾਂਕਿ ਇਹ ਸਾਰੇ ਘਟਨਾਕ੍ਰਮ ਦੇ ਵਿੱਚ ਇੱਕ ਲੁਟੇਰਾ ਭੱਜਣ ਦੇ ਵਿੱਚ ਕਾਮਯਾਬ ਹੋ ਚੁੱਕਿਆ ਹੈ, ਉਸ ਦੀ ਭਾਲ ਕੀਤੀ ਜਾ ਰਹੀ ਹੈ। ਕੁਝ ਦਿਨ ਪਹਿਲਾਂ ਹੀ ਵੈਸਟਰਨ ਯੂਨੀਅਨ ਦੀ ਦੁਕਾਨ ਦੇ ਉੱਤੋਂ ਵੀ ਦੋ ਲੁਟੇਰਿਆਂ ਦੇ ਵੱਲੋਂ ਪਿਸਤੌਲ ਦੀ ਨੋਕ ਦੇ ਉੱਤੇ ਸੱਤ ਲੱਖ ਰੁਪਏ ਦੀ ਲੁੱਟ ਕੀਤੀ ਗਈ ਸੀ ਤੇ ਹੁਣ ਕੁਝ ਦਿਨਾਂ ਦੇ ਦਰਮਿਆਨ ਇਹ ਦੂਜੀ ਵੱਡੀ ਵਾਰਦਾਤ ਕਹਿ ਸਕਦੇ ਹਾਂ ਕਿ ਕਿਸ ਤਰ੍ਹਾਂ ਘਰ ਦੇ ਵਿੱਚ ਦਾਖਲ ਹੋ ਕੇ ਇਹਨਾਂ ਲੁਟੇਰਿਆਂ ਦੇ ਵੱਲੋਂ ਕਾਂਡ ਕੀਤਾ ਜਾਣਾ ਸੀ, ਪਰ ਐਨ ਮੌਕੇ ਤੇ ਮੁਹੱਲੇ ਵਾਲੇ ਪਹੁੰਚ ਗਏ ਤੇ ਬਚਾਅ ਹੋ ਗਿਆ।
ਮੈਂ ਅਭਿਸ਼ੇਕ ਜੋਸ਼ੀ ਬੋਲ ਰਿਹਾ ਤਰਨਤਾਰਨ ਤੋਂ, ਜੋ ਕਿ ਅੱਜ ਸਾਡੇ ਝਾਈ ਵਾਲੀ ਗਲੀ 'ਚ ਸਾਡੇ ਆਦਰਨੀय ਪੰਡਿਤ ਅਸ਼ੋਕ ਕੁਮਾਰ ਜੀ ਭਾਰਗਵ ਬੰਡਾਲੇ ਵਾਲੇ, ਉਹਨਾਂ ਦੇ ਘਰੇ ਤਿੰਨ ਮੋਟਰਸਾਈਕਲ ਦੇ ਸਵਾਰ ਮੁੰਡੇ ਹੋ ਕੇ ਆਏ, ਜਿਨ੍ਹਾਂ ਨੂੰ ਮੁੰਡੇ ਨੇ ਸ਼ੋਰ ਮਚਾਉਣਾ ਸ਼ੁਰੂ ਕਰਤਾ। ਜਦੋਂ ਅਸੀਂ ਅੰਦਰ ਜਾ ਕੇ ਵੇਖਿਆ, ਉਹਨਾਂ ਕੋਲ ਪਿਸਟਲ ਸੀ। ਹੁਣ ਅਸੀਂ ਉਹਨਾਂ ਨੇ ਪੁਲਿਸ ਕੋਲ ਫੜਾਤਾ ਤੇ ਅਸੀਂ ਕਾਰਵਾਈ ਦੀ ਮੰਗ ਕਰਦੇ ਹਾਂ ਕਿ ਇਹਨਾਂ ਨੂੰ ਚੰਗੀ ਤਰ੍ਹਾਂ ਪੁੱਛਗਿੱਛ ਕੀਤੀ ਜਾਵੇ ਕਿ ਕੀ ਕਿਸ ਮਨਸ਼ਾ ਦੇ ਨਾਲ ਇਹ ਪੰਡਿਤ ਜੀ ਦੇ ਘਰ 'ਚ ਆਏ ਸੀਗੇ।
ਮਤਲਬ ਕੀ ਇਹਨਾਂ ਨੇ ਲੁੱਟ ਦੀ ਕੋਸ਼ਿਸ਼ ਕੀਤੀ ਜਾਂ
ਵੇਖੋ ਜੀ, ਛੱਬੀ ਜਨਵਰੀ ਦਾ ਦਿਨ ਵਾ ਅੱਜ, ਕਿੱਡਾ ਇੱਕ ਜਗ੍ਹਾ ਪੁਲਿਸ ਕਹਿੰਦੀ ਜਗ੍ਹਾ ਜਗ੍ਹਾ ਨਾਕੇ ਲਾਏ ਤੇ ਦੂਜੇ ਪਾਸੇ ਇਹੋ ਜਿਹੀਆਂ ਘਰਾਂ 'ਚ ਹੁਣ ਨਵਾਂ ਘਟਨਾਵਾਂ ਹੋਣ ਨਾਲ ਲੋਕਾਂ 'ਚ ਦਹਿਸ਼ਤ ਦਾ ਮਾਹੌਲ ਵਾ। ਅਸੀਂ ਪ੍ਰਸ਼ਾਸਨ ਕੋਲ ਮੰਗ ਕਰਦੇ ਕਿ ਇਹਨਾਂ ਦੀ ਬਰੀਕੀ ਨਾਲ ਜਾਂਚ ਕੀਤੀ ਜਾਵੇ ਤੇ ਜਿਹੜਾ ਪਿਸਟਲ ਇਹਨਾਂ ਕੋਲ ਆਇਆ ਵਾ, ਹਥਿਆਰ ਕਿੱਥੋਂ ਆਇਆ ਤੇ ਕਿ- ਕਿੱਥੋਂ ਲਿਆਏ, ਕਿਹੜੀ ਮਨਸ਼ਾ ਨਾਲ ਲਿਆਏ, ਇਹਨਾਂ ਦੇ ਪੁੱਛਗਿੱਛ ਕਰਕੇ ਇਹਨਾਂ ਤੇ ਕਾਰਵਾਈ ਕੀਤੀ ਜਾਵੇ।
ਨਹੀਂ ਆਪ ਸਰ, ਕੀ ਨਾਮ ਆਪਣਾ ਜੀ?
ਅਸ਼ੋਕ ਕੁਮਾਰ ਭਾਰਗਵ ਨਾਮ ਹੈ ਜੀ ਮੇਰਾ। ਮੈਂ ਤਿਆਰ ਹੋ ਕੇ ਮੰਦਰ ਗਿਆ, ਪਿੱਛੋਂ ਕੁਝ ਲੁਟੇਰੇ ਮੇਰੇ ਘਰੇ ਪੈ ਗਏ ਨੇ। ਆਣ ਕੇ ਉਹ ਬੱਚੇ ਦੇ ਪਿ- ਅ, ਸਿਰ ਦੇ ਉੱਤੇ ਪਿਸਟਲ ਰੱਖਿਆ ਤੇ ਕਹਿੰਦੇ ਨੇ ਜਿੰਨਾ ਪੈਸਾ ਹੈਗਾ ਸਾਰਾ ਕੱਢ ਦਿਓ। ਮੇਰੀ ਵਾਈਫ ਜਦੋਂ ਬੱਚੇ ਨੂੰ ਛਡਾਉਣ ਵਾਸਤੇ ਆਈ ਤੇ ਉਹ ਕਹਿੰਦੇ, ਆਂਟੀ ਤੂੰ ਚੁੱਪ ਰਹਿ, ਨਹੀਂ ਤੇ ਮੁੰਡੇ ਨੂੰ ਮਾਰ ਦੇਣਾ, ਜਿੰਨੇ ਪੈਸੇ ਹੈਗੇ ਸਾਰੇ ਕੱਢ ਦਿਓ।
ਕਿੰਨੇ ਜਣੇ ਸੀ?
ਅ, ਮੈਂ ਜਦੋਂ ਆਇਆ ਉਦੋਂ ਦੋ ਜਣੇ ਸੀਗੇ ਘਰੇ। ਇੱਕ ਮੁਹੱਲੇ ਵਾਸੀਆਂ ਦਾ ਕਹਿਣਾ ਵਾ ਵੀ ਇੱਕ ਜਣਾ ਭੱਜ ਗਿਆ ਤੇ ਨਾਲ ਇੱਕ ਕੁੜੀ ਵੀ ਦੱਸਦੇ ਪਏ ਨੇ ਮੁਹੱਲੇ ਵਾਸੀ, ਅ, ਕਹਿੰਦੇ ਵੀ ਇੱਕ ਕੁੜੀ ਵੀ ਸੀ ਨਾਲ।
ਜੇ ਤੁਸੀਂ ਮੌਕੇ ਤੇ ਨਾ ਪਹੁੰਚਦੇ ਫਿਰ ਕੋਈ ਘਟਨਾ ਵਾਪਰ ਸਕਦੀ ਸੀ?
ਹਾਂਜੀ, ਵਾਪਰ ਸਕਦੀ ਸੀ ਜੀ। ਇਹ ਤੇ ਬਹੁਤ ਮਾੜੀ ਘਟਨਾ ਹੈ ਜੀ। ਬ- ਬੰਦੇ ਕਾਰੋਬਾਰਾਂ ਦੇ ਵੀ ਜਾਂਦੇ ਨੇ, ਹੁਣ ਪਿੱਛੋਂ ਜਨਾਨੀਆਂ ਇਕੱਲੀਆਂ ਰਹਿੰਦੀਆਂ ਜੀ ਘਰੇ।
ਕਿਵੇਂ ਦੇਖਦੇ ਹੋ, ਪਹਿਲਾਂ ਜਿਹੜੇ ਲੁਟੇਰੇ ਹੁੰਦੇ ਸੀ ਪਹਿਲਾਂ ਦੁਕਾਨਾਂ ਤੇ ਪੈਂਦੇ ਸੀ, ਹੁਣ ਲੋਕਾਂ ਦੇ ਘਰਾਂ 'ਚ ਵੜਨ ਲੱਗ ਪਏ ਆ।
ਅੱਜ ਬੜੀ ਮਾੜੀ ਘਟਨਾ, ਮਾੜੀ ਗੱਲ ਹੈ ਜੀ। ਸਭ ਦੁਕਾਨਦਾਰ ਦੇ ਜਾਂ ਨੌਕਰੀ ਪੇਸ਼ੇ ਵਾਲੇ ਦੇ ਘਰੋਂ ਬਾਹਰ ਜਾਂਦੇ ਨੇ ਜੀ, ਪਿੱਛੋਂ ਬੱਚੇ ਤੇ ਜਨਾਨੀਆਂ ਘਰੇ ਰਹਿੰਦੀਆਂ ਨੇ। ਇਹਦੇ ਮੇਰੇ ਘਰ ਕੈਮਰੇ ਲੱਗੇ ਆ ਜੀ, ਟਰੇਸ ਵੀ ਅ, ਹੋ ਸਕਦੇ ਨੇ ਨਾਲ ਜਨਾਨੀ ਔਰ ਅ, ਦੂਸਰਾ ਜਿਹੜਾ ਭੱਜਿਆ ਹੋਇਆ ਬੰਦਾ ਉਹ ਕੌਣ ਸੀਗਾ।
ਕਿੰਨੇ ਬੰਦੇ ਹੁਣ ਫੜਾ ਕੇ ਦੇ ਥਾਣੇ ਫੜਾਏ?
ਦੋ ਬੰਦੇ ਫੜਾਏ ਨੇ, ਇੱਕ ਬੰਦਾ ਭੱਜ ਗਿਆ ਤੇ ਇੱਕ ਕੁੜੀ ਵੀ ਕਹਿੰਦੇ ਜੀ ਉੱਥੋਂ ਗਾਂਹ ਪਿਛਾਂਹ ਹੋ ਗਈ ਹੈ।
ਕੀ ਮੰਗ ਕਰਦੇ, ਕੀ ਹੋਣਾ ਚਾਹੀਦਾ?
ਮੰਗ ਕਰਦੇ ਹਾਂ ਜੀ ਅ, ਇਹੋ ਜਿਹੇ ਲੁਟੇਰਿਆਂ ਦੇ ਉੱਤੇ ਕੜੀ ਕਾਰਵਾਈ ਹੋਵੇ ਅਤੇ ਪੂਰਾ ਪੁੱਛਗਿੱਛ ਕੀਤੀ ਜਾਵੇ ਵੀ ਅ, ਕੀ ਹੋਇਆ ਜੀ, ਕਿਉਂ ਆਏ ਸੀਗੇ ਉਹ।